ਮੋਹਾਲੀ ਪੁਲਿਸ ਨੂੰ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਅ, ਮੋਟਰਸਾਈਕਲ ਚੋਰੀ ਜਿਹੜਾ ਕਰਨ ਵਾਲਾ ਗੈਂਗ ਸੀਗਾ, ਉਹ ਗ੍ਰਿਫਤਾਰ ਕੀਤਾ ਗਿਆ। ਇਹਦੇ ਗਿਆਰਾਂ ਟੋਟਲ ਮੈਂਬਰ ਸਾਨੂੰ ਆਇਡੈਂਟੀਫਾਈ ਹੋਏ ਸੀ, ਜਿਹਦੇ ਵਿੱਚੋਂ ਦਸ ਮੈਂਬਰ ਜਿਹੜੇ ਹੈਗੇ ਆ ਉਹ ਐਪਰੀਹੈਂਡ ਕੀਤੇ ਗਏ ਨੇ। ਅ, ਇਹਦੇ ਵਿੱਚ ਇਹ ਸਾਨੂੰ ਟੋਟਲ ਪੰਜਾਹ ਮੋਟਰਸਾਈਕਲ ਇਹ 'ਚ ਰਿਕਵਰ ਹੋ ਚੁੱਕੇ ਨੇ। ਅ, ਇਸ ਕੇਸ ਦੇ ਵਿੱਚ ਇਹ ਅ, ਫਤਿਹਗੜ੍ਹ ਸਾਹਿਬ, ਮੋਹਾਲੀ, ਪੰਚਕੂਲਾ, ਚੰਡੀਗੜ੍ਹ ਇਹਨਾਂ ਇਲਾਕਿਆਂ ਦੇ ਵਿੱਚ ਇਹ ਐਕਟੀਵਿਟੀ ਕਰਦੇ ਸਨ ਤੇ ਇੱਥੋਂ ਮੋਟਰਸਾਈਕਲ ਜਿਹੜੇ ਅ, ਮਹਿੰਗੇ ਮੋਟਰਸਾਈਕਲ ਸੀ, ਉਹਨਾਂ ਨੂੰ ਚੋਰੀ ਕਰਦੇ ਸਨ। ਚੋਰੀ ਕਰਕੇ ਫਿਰ ਉਹਨਾਂ ਦੀ ਨੰਬਰ ਪਲੇਟਾਂ ਚੇਂਜ ਕਰਕੇ ਉਹਨੂੰ ਅੱਗੇ ਵੇਚ ਦਿੰਦੇ ਸਨ। ਇਹ ਅ, ਜਿਹੜੇ ਮੋਟਰਸਾਈਕਲ ਚੋਰੀ ਕਰਨ ਵਾਲੇ ਕਾਫੀ ਟਾਈਮ ਤੋਂ, ਕਰੀਬ ਇਹ ਇੱਕ ਸਾਲ ਤੋਂ ਇਹ ਅ, ਇਸ 'ਤੇ ਲੱਗੇ ਇਸ ਕੰਮ 'ਤੇ ਲੱਗੇ ਹੋਏ ਸਨ। ਇਹਦੇ ਵਿੱਚ ਅਸੀਂ ਸਿਟੀ ਖਰੜ ਇੱਕ ਐਫ ਆਈ ਆਰ ਦਰਜ ਕੀਤੀ ਤੇ ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਮੇਨ ਇਹਦੇ ਜਿਹੜੇ ਚੋਰੀ ਕਰਨ ਵਾਲੇ ਬੰਦੇ ਸੀ, ਹਰਮੀਤ ਸਿੰਘ ਤੇ ਗੁਰਪ੍ਰਤਾਪ ਸਿੰਘ, ਇਹਨਾਂ ਦੋਨਾਂ ਨੂੰ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਅ, ਜਿਹਨੂੰ ਇਹ ਵੇਚਦੇ ਸੀ, ਜਿ- ਜਿਹੜੇ ਇਹਨਾਂ ਦੇ ਚਾਬੀਆਂ ਬਣਾਉਣ ਵਾਲਾ ਇੱਕ ਬੰਦਾ ਸੀਗਾ ਦੋਸ਼ੀ ਅਮਰਿੰਦਰ ਸਿੰਘ, ਜਿਹੜਾ ਅਮਰਿੰਦਰ ਸਿੰਘ ਇਹ ਚਾਬੀ ਬਣਾਉਣ ਦਾ ਐਕਸਪਰਟ ਸੀ, ਇਹ ਮੋਟਰਸਾਈਕਲ ਦੀਆਂ ਚਾਬੀਆਂ ਬਣਾਉਣ 'ਚ ਹੈਲਪ ਕਰਦਾ ਕਰਦਾ ਸੀ ਇਹਨਾਂ ਦੀ। ਤੇ ਉਸ ਤੋਂ ਬਾਅਦ ਇੱਕ ਹਰਮਨਜੋਤ ਸਿੰਘ ਹੈ ਜਿਹੜਾ ਕਿ ਮੋਟਰਸਾਈਕਲ ਮਕੈਨਿਕ ਸੀਗਾ, ਇਹ ਮੋਟਰਸਾਈਕਲ ਜਿਹੜਾ ਸਟਾਰਟ ਕਰਾਉਣ ਦੇ ਵਿੱਚ ਜਾਂ ਉਸ ਤਰੀਕੇ ਨਾਲ ਹੈਲਪ ਕਰਦਾ ਸੀ। ਤਾਂ ਇਸੇ ਤਰੀਕੇ ਨਾਲ ਇਹਨਾਂ ਨੇ ਬੜਾ ਟੈਕਨੀਕਲ ਜਿਹਾ ਤਰੀਕੇ ਨਾਲ ਆਪਣਾ ਗੈਂਗ ਬਣਾਇਆ ਹੋਇਆ ਸੀਗਾ। ਤੇ ਇਹ 'ਚ ਇੰਟਰਸਟਿੰਗਲੀ ਸਾਨੂੰ ਇਹ ਵੀ ਸਾਹਮਣੇ ਆਇਆ ਹੋਇਆ ਕਿ ਮੋਟਰਸਾਈਕਲ ਅ, ਜਿਹੜੇ ਚੋਰੀ ਦੇ ਸੀਗੇ, ਤਾਂ ਚੋਰੀ ਦੇ ਮੋਟਰਸਾਈਕਲ ਇਹ ਕੁਛ ਕੁਛ ਥਾਣਿਆਂ ਦੇ ਵਿੱਚ ਬੰਦ ਵੀ ਹੈਗੇ ਆ, ਕਿਤੇ ਜ- ਜ਼ਬਤ ਵੀ ਕੀਤੇ ਹੋਏ ਆ ਕਿ ਜਦੋਂ ਚਲਾਨਿੰਗ ਦੇ ਟਾਈਮ ਤੇ ਪਤਾ ਨਹੀਂ ਲੱਗਿਆ ਕਿ ਇਹ ਆਰ ਸੀ ਉਰ ਸੀ ਨਹੀਂ ਦਿਖਾ ਪਾਏ ਉਹਦੀ, ਤਾਂ ਓਨਰਸ਼ਿਪ ਨਹੀਂ ਦਿਖਾ ਪਾਏ, ਤੇ ਥਾਣਿਆਂ ਦੇ ਵਿੱਚ ਦੋ ਸੱਤ ਦੇ ਵਿੱਚ ਬੰਦ ਵੀ ਪਏ ਆ, ਜਿਹਨਾਂ ਜਿਹੜੇ ਕਿ ਅਸੀਂ ਹੁਣ ਕੁਛ ਉੱਥੋਂ ਰਿਕਵਰ ਕਰ ਚੁੱਕੇ ਹਾਂ ਕੰਸਰਨ ਥਾਣਿਆਂ ਚੋਂ। ਅ, ਇੱਕ ਫਤਿਹਗੜ੍ਹ ਸਾਹਿਬ, ਖਮਾਣੋ ਖਮਾਣੋ ਥਾਣੇ ਦੇ ਵਿੱਚ ਇਹ ਸਾਨੂੰ ਸਾਹਮਣੇ ਆਇਆ ਕਿ ਉੱਥੇ ਬੰਦ ਪਿਆ ਤੇ ਉੱਥੋਂ ਅਸੀਂ ਰਿਕਵਰ ਕਰ ਵੀ ਚੁੱਕੇ ਹਾਂ ਤੇ ਕੁਝ ਰਿਕਵਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ।
ਖਮਾਣੋ ਥਾਣਾ।
ਤੇ ਇਹ ਅ, ਕਾਫੀ ਰੈਗੂਲਰਲੀ ਇਹ ਚੋਰੀਆਂ ਜਿਹੜੇ ਕਰਨ ਦੇ ਆਦੀ ਸਨ ਤੇ ਕਾਫੀ ਇਹ ਮੋਟਰਸਾਈਕਲ ਜਿਹੜੇ ਹੈਗੇ ਆ, ਇਹਨਾਂ ਚੋਂ ਕੁਛ ਕੁਛ ਸਾਡੇ ਹੁਣ ਧਿਆਨ ਚ ਆ ਰਿਹਾ ਡਿਊਰਿੰਗ ਇਨਵੈਸਟੀਗੇਸ਼ਨ ਕਿ ਅ, ਅੱਗੇ ਵੀ ਕ੍ਰਾਈਮ ਦੇ ਵਿੱਚ ਜਿਹੜੇ ਸੀਗੇ ਯੂਜ਼ ਹੁੰਦੇ ਸਨ ਇਹ ਮੋਟਰਸਾਈਕਲ, ਤੇ ਕਾਫੀ ਸੀਰੀਅਸ ਕ੍ਰਾਈਮਸ ਦੇ ਵਿੱਚ ਵੀ ਇਹ ਯੂਜ਼ ਹੋਣ ਦੀ ਆਸ਼ੰਕਾ ਸਾਨੂੰ ਹੈਗੀ ਹੈ ਇਹਦੇ ਵਿੱਚ। ਤੇ ਅ, ਇਹ 'ਚ ਇਹ ਰੂਟੀਨ ਦੇ ਵਿੱਚ ਹੀ ਇਹ ਕੰਮ ਕਰੀ ਜਾਂਦੇ ਸੀ। ਜਿਵੇਂ ਸਾਨੂੰ ਇੱਕ ਇਨਸੀਡੈਂਟ ਧਿਆਨ ਚ ਆਇਆ, ਮਨਾਲੀ ਦੇ ਵਿੱਚ ਗਏ, ਉੱਥੇ ਘੁੰਮਣ ਫਿਰਨ ਤੇ ਆਉਂਦੇ ਹੋਏ ਦੋ ਮੋਟਰਸਾਈਕਲ ਚੋਰੀ ਕਰ ਲਏ। ਤਾਂ ਇਹ ਕਾਫੀ ਅ, ਸਰਗਰਮ ਇਸ ਟਾਈਮ ਦਾ, ਇਸ ਟਰਾਈ ਸਿਟੀ ਦਾ ਕਾਫੀ ਸਰਗਰਮ ਗਿਰੋਹ ਸੀਗਾ ਜਿਹਨੂੰ ਇਹ ਗ੍ਰਿਫਤਾਰ ਕਰਕੇ, ਤੇ ਸਾਨੂੰ ਉਮੀਦ ਹੈ ਇਸ ਦੀ ਗ੍ਰਿਫਤਾਰੀ ਨਾਲ ਕਾਫੀ ਠੱਲ ਪਏਗੀ ਜਿਹੜੀ ਮੋਟਰਸਾਈਕਲ ਚੋਰੀ ਦੇ ਕੇਸਿਸ ਹੋ ਰਹੇ।
ਸਰ, ਇਹ ਮੋਡਸ ਆਪਰੈਂਡੀ ਕਿਸ ਤਰ੍ਹਾਂ ਦੀ ਹੁੰਦੀ ਸੀ? ਕਿਸ ਤਰ੍ਹਾਂ ਇਹ ਪੂਰੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ? ਕੋਈ ਰੈਕੀ ਕਰਦੇ ਸੀ? ਕਿਸ ਤਰ੍ਹਾਂ?
ਇਹ ਇਹ ਪਹਿਲਾਂ ਨਾ ਰੈਕੀ ਦੀ ਲੋੜ ਨਹੀਂ ਸੀ, ਪਹਿਲਾਂ ਆਇਡੈਂਟੀਫਾਈ ਕਰ ਲੈ ਕਰਦੇ ਸੀਗੇ ਕਿ ਜਿਹੜਾ ਬੰਦਾ ਜਿਹੜਾ ਮੋਟਰਸਾਈਕਲ ਇਹਨਾਂ ਨੇ ਚੋਰੀ ਕਰਨਾ ਹੈ ਉਹ ਖੜਾ ਹੈ ਉੱਥੇ। ਉੱਥੇ ਜਾ ਕੇ ਤਿੰਨ ਚਾਰ ਬੰਦੇ ਦਾ ਗੈਂਗ ਸੀਗਾ ਹੀ ਉੱਥੇ, ਵਿੱਚ ਮਕੈਨਿਕ ਵੀ ਸੀ, ਚਾਬੀ ਵਾਲੇ ਚੋਰੀ ਵੀ ਸੀਗੇ, ਤੇ ਉਹ ਜਾ ਕੇ ਚਾਬੀ ਖੋਲ੍ਹਦੇ ਸੀ, ਸਟਾਰਟ ਕਰਦੇ ਸੀ, ਮੋਟਰਸਾਈਕਲ ਲੈ ਜਾਂਦੇ ਸੀ।
ਸਰ, ਕਿਹੜੇ ਕਿਹੜੇ ਮਾਰਕਾ ਦੇ ਕਿਹੜੇ ਕਿਹੜੇ ਮਾਰਕਾ ਦੇ ਕਿੰਨੇ ਦੀ ਕੀਮਤ ਹੋਈ?
ਇਹ 'ਚ ਕੇ ਟੀ ਐਮ ਮਾਰਕਾ ਦੇ ਦਸ ਮੋਟਰਸਾਈਕਲ, ਯਾਮਾ ਸੱਤ, ਜਾਵਾ ਪ੍ਰਾਕ ਜਾਵਾ ਪ੍ਰਾਕ ਤਿੰਨ, ਪੰਜ ਬੁਲਟ ਮੋਟਰਸਾਈਕਲ, ਦੋ ਅਪਾਚੀ, ਦੋ ਪਲੈਟੀਨਾ, ਇੱਕ ਯਾਮਾ, ਪੰਜ ਪੰਦਰਾਂ ਸਪਲੈਂਡਰ ਅਤੇ ਦੋ ਐਕਟਿਵਾ ਫਿਲਹਾਲ ਇਹ ਸ਼ਾਮਿਲ।
ਇਹਨਾਂ ਸੱਤ ਤੋਂ ਇਲਾਵਾ ਵੀ ਹੈ ਕੋਈ?
ਕਿੰਨਾ ਤੋਂ? ਇਹਨਾਂ ਸੱਤ ਤੋਂ ਇਲਾਵਾ ਵੀ ਹੈਗੇ ਆ, ਪਰ ਉਹ ਅਸੀਂ ਜਾਣਬੁੱਝ ਕੇ ਕੋਈ ਜੁਵਨਾਈਲਸ ਹੋਣ ਕਰਕੇ ਅਸੀਂ ਮੈਂਸ਼ਨ ਨਹੀਂ ਕਰ ਰਹੇ ਡਿਟੇਲਸ।
ਸਰ, ਇਹ ਚ- ਚੰਡੀਗੜ੍ਹ, ਮੋਹਾਲੀ, ਇਹ ਪੂਰੇ ਟਰਾਈ ਸਿਟੀ ਦੇ ਵਿੱਚ ਸੀਗੇ ਇਨਵੋਲਵ। ਇਹ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਭੱਜ ਜਾਂਦੇ ਸੀ ਜਾਂ ਫਿਰ ਇੱਥੇ ਟਰਾਈ ਸਿਟੀ 'ਚ ਰਹਿੰਦੇ ਸੀਗੇ? ਕੁਝ ਹੱਦ ਤੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ।
ਇਹ ਜਿਹੜੇ ਰਹਿਣ ਵਾਲੇ ਹੈਗੇ ਹੈ, ਇਹ ਖਮਾਣੋ ਏਰੀਆ ਦੇ ਮੈਜੋਰਟੀ ਰਹਿਣ ਵਾਲੇ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਖਮਾਣੋ ਏਰੀਆ ਦੇ ਸਾਰੇ ਰਹਿਣ ਵਾਲੇ ਜ਼ਿਆਦਾ ਹੈਗੇ ਆ।
ਤੇ
ਕੁਛ ਵੀ ਇੱਕ ਦੋ ਬੰਦੇ ਲੁਧਿਆਣੇ ਦੇ ਵੀ ਰਹਿਣ ਵਾਲੇ ਆ ਇਹਦੇ ਵਿੱਚ।
ਤੇ ਸਰ, ਇਹ ਵੇਚਦੇ ਸੀ ਅੱਗੇ ਜਾਂ ਫਿਰ ਕਿਸ ਤਰ੍ਹਾਂ ਦਾ
ਮੋਟਰਸਾਈਕਲ ਦਾ ਕੀ ਕਰਦੇ ਸੀ?
ਇਹ ਆਪ ਯੂਜ਼ ਵੀ ਕਰ ਸਕਦੇ ਕਰਦੇ ਸੀਗੇ ਤੇ ਸੈੱਲ ਵੀ ਕਰਦੇ ਸੀਗੇ, ਦੋਨੋਂ
ਹਾਂ ਕਰਦੇ ਕੀ?
सर, ये अभी तक जो प्राइमरी
ਚੀਜ਼ਾਂ ਕਰਦੇ ਸੀ।
ਡਿਸਮੈਂਟਲ ਵੀ ਕਰ ਦਿੰਦੇ ਸੀਗੇ।
इन्वेस्टिगेशन है उसमें अभी तक आया कि कौन से बड़े अ, कोई इन क्राइम किया हो ये बाइक्स यूज करके?
ये अभी डिटेल में कर रहे हैं, हमें एक दो चीज़ों पे शक है कि वहाँ पे यूज़ हुए हैं, तो ये एक दो क्राइम्स में इनकी इन्वॉल्वमेंट निकलेगी क्योंकि वो चीज़ें आ रही हैं मैचिंग किसी crime से।
sir, ਜੁਵਲਾਈਨ ਜੁਵਲਾਈਨ ਵੀ ਵਿੱਚ ਹੈਗੇ ਕੁਝ?
Were those heinous crimes?
हाँ जी, Heinous
Were those heinous crimes?
juvenile ਹੈ, ਜੁਵਨਾਈਲ।
ਕ੍ਰਾਈਮਸ, हाँ जी हाँ जी सर।
ਨਾਬਾਲਿਗ ਹੈਗੇ ਆ। ਹਾਂ, ਹੈਗੇ ਤਿੰਨ ਬੰਦੇ ਹੈਗੇ ਨੇ। ਸਰ, ਕਿੰਨੀ ਕੀਮਤ ਹੈ ਇਹਨਾਂ ਮੋਟਰਸਾਈਕਲਾਂ ਦੀ ਤੇ ਅਹ, ਜਿਹੜੇ ਪਕੜੇ ਗਏ ਇਹਨਾਂ ਦੇ?
ਕੀਮਤ ਕਿੰਨੀ ਕੁ ਹੋਏਗੀ ਇਹਦੀ?
ਅਰਾਊਂਡ ਪਚੱਤਰ ਲੱਖ।
ਅਰਾਊਂਡ ਪਚੱਤਰ ਲੱਖ ਦੇ ਆਸ-ਪਾਸ ਦੀ ਕੀਮਤ ਦੇ ਹੈ।
ਸਰ, ਵੈਸੇ ਕੀ ਹੈ, ਇਹ ਚੋਰ ਹੀ ਹੈ ਜਾਂ ਪਿੱਛੇ ਬੈਕਗ੍ਰਾਉਂਡ ਇਹਨਾਂ ਦੇ ਕੀ ਹੈ? ਕੋਈ ਪੜ੍ਹਾ ਲਿਖਾ ਜਾਂ ਇਸ ਤਰ੍ਹਾਂ ਦਾ ਕੁਝ ਅਜੇ ਤੱਕ ਸਾਹਮਣੇ ਆਇਆ ਹੋਵੇ ਇਹਨਾਂ ਦੀ?
ਨਹੀਂ, ਇਹ ਵਹੀਕਲ ਚੋਰੀ ਗੈਂਗ ਹੈ, ਇਕੱਠੇ ਮਿਲ ਕੇ ਇਹਨਾਂ ਨੇ ਸੌਖੇ ਪੈਸੇ ਕਮਾਉਣ ਦਾ ਇੱਕ ਤਰੀਕਾ ਲੱਭਿਆ ਹੋਇਆ ਸੀ।
ਇਹਨਾਂ ਦੇ ਪੁ- ਪੁਰਾਣਾ ਬੈਕਗ੍ਰਾਉਂਡ ਜੀ, ਪਹਿਲਾਂ ਕੋਈ ਪਰਚੇ ਦਰਜ ਜੀ?
ਨਹੀਂ, ਹਜੇ ਤੱਕ ਤਾਂ ਕੋਈ ਸਾਹਮਣੇ ਨਹੀਂ ਆਇਆ ਪੁਰਾਣਾ ਬੈਕਗਰਾਉਂਡ, ਪਹਿਲੀ ਵਾਰੀ ਇਹ ਫੜੇ ਗਏ ਹੈ ਤੇ ਹੈ ਵੀ ਸਾਰੇ ਯੰਗ, ਉੱਨੀ ਉੱਨੀ ਸਾਲ ਦੇ, ਪੱਚੀ ਪੱਚੀ ਸਾਲ ਦੇ ਹੈਗੇ ਆ ਸਾਰੇ।
ਕਿੰਨੇ ਕੁ ਪੜ੍ਹੇ ਲਿਖੇ ਹੋਏ?
ਇਹ ਤਾਂ ਦਸਵੀਂ ਬਾਰ੍ਹਵੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।